ਦੇਖ ਲਾ ਮਾਂ, ਬਾਈ ਨੇ ਮੇਰੇ ਪਿੱਛੇ ਸਾਰੀ ਜ਼ਿੰਦਗੀ ਤੰਗੀਆਂ ਤੋਸ਼ੀਆਂ 'ਚ ਹੀ ਕੱਢਤੀ। ਬਾਈ ਨੇ ਪੜ੍ਹਾ ਲਿਖਾ ਕੇ ਮੈਨੂੰ ਇਸ ਕਾਬਲ ਬਣਾਤਾ ਕਿ ਹੁਣ ਮੈਂ ਆਪਦੇ ਪੈਰਾਂ ਤੇ ਆਪ ਖੜਾ ਹੋ ਗਿਆ। ਹੁਣ ਖੁਸ਼ੀ ਤਾਂ ਬਹੁਤ ਆ ਮਾਂ, ਵੀਰੇ ਨੂੰ ਵੀ, ਚਲੋ ਆਪਣੇ ਸਾਰੇ ਪਰਿਵਾਰ ਨੂੰ ਖੁਸ਼ੀ ਆ, ਪਰ ਵਿੱਚੋਂ ਵਿੱਚੋਂ ਨਹੀਂ ਵੀ ਲੱਗੀ ਜਾਂਦਾ ਜੇ ਕਿਤੇ ਇਸ ਖੁਸ਼ੀ ਦੇ ਵਿੱਚ ਨਾ ਭਾਬੀ ਸ਼ਾਮਿਲ ਹੁੰਦੀ ਤਾਂ ਇਹ ਖੁਸ਼ੀ ਦੁੱਗਣੀ ਤਿੱਗਣੀ ਹੋ ਜਾਣੀ ਸੀਗੀ।
ਵੇ ਪੁੱਤ, ਤੂੰ ਸੋਚ ਨਾ ਕਰ, ਮੈਂ ਤੇਰੀ ਭਾਬੀ ਨੂੰ ਫੋਨ ਕਰਕੇ ਦੱਸਤਾ ਸੀਗਾ।
ਚੱਲ ਸ਼ੁਕਰ ਆ ਮਾਂ ਜੇ ਤੇ ਦੱਸਤਾ, ਮੈਨੂੰ ਤਾਂ ਹੀ ਸੀਗਾ ਵੀ ਵੀਰ ਨੇ ਤਾਂ ਫੋਨ ਕਰਨਾ ਨਹੀਂ ਹੈਗਾ, ਚਲੋ ਘੱਟੋ ਘੱਟ ਤੈਂ ਤਾਂ ਕਰਤੇ ਹੀ ਬਹੁਤ ਹੋ ਗਿਆ।
ਵੇ ਕਾਹਨੂੰ ਪੁੱਤ, ਫਿਰ ਵੀ ਅਕਸਰ ਆਪਣੇ ਘਰ ਦਾ ਜੀ ਆ ਉਹ, ਦੱਸਣ ਦਾ ਤੇ ਹੱਕ ਬਣਦਾ ਸੀ ਉਹਨੂੰ।
ਉਹੀ ਤਾਂ ਗੱਲ ਆ ਮਾਂ, ਹੁਣ ਚਲੋ ਲੜਾਈ ਕਰਕੇ ਘਰੋਂ ਗਈ ਸੀਗੀ, ਚਲ ਖੁਸ਼ੀ ਖੁਸ਼ੀ ਉਹਨੂੰ ਚੋਈ ਚੜ ਜੂਗਾ ਵੀ ਚੱਲ ਮੇਰਾ ਦਿਓਰ ਨੌਕਰੀ ਲੱਗ ਗਿਆ। ਨਾਲੇ ਅਸਲ 'ਚ ਕਲੇਸ਼ ਵੀ ਤਾਂ ਘਰੇ ਇਹੀ ਗੱਲ ਦਾ ਰਹਿੰਦਾ ਸੀਗਾ ਵੀ ਮੈਂ ਵਿਹਲਾ ਫਿਰਦਾ, ਵਿਹਲਾ ਬਹਿ ਕੇ ਰੋਟੀਆਂ ਪਾੜੀ ਜਾਂਦਾ।
ਹੋਰ
ਲੈ ਦੇਖੀ, ਮੈਨੂੰ ਤਾਂ ਕੋਈ ਲੈਣ ਵੀ ਨਹੀਂ ਆਇਆ ਹੈਗਾ। ਚੱਲ ਕੋਈ ਨਹੀਂ, ਆਪਦਾ ਘਰ ਆ, ਕਿਹੜਾ ਕਿਸੇ ਨੇ ਮੈਨੂੰ ਬਾਂਹ ਫੜ ਕੇ ਘਰੋਂ ਕੱਢਿਆ ਸੀ, ਮੈਂ ਤਾਂ ਆਪ ਹੀ ਗਈ ਸੀ। ਨਾਲੇ ਚੱਲ ਆਹ ਤਾਂ ਵਧੀਆ ਹੋ ਗਿਆ ਵੀ ਆ ਮੇਰੇ ਦਿਓਰ ਨੂੰ ਕੰਮ ਮਿਲ ਗਿਆ, ਉਹ ਵੀ ਸਰਕਾਰੀ ਨੌਕਰੀ ਤੇ ਲੱਗ ਗਿਆ। ਮੈਂ ਕਿਹੜਾ ਇਹਨੂੰ ਦਿਲੋਂ ਕੁਝ ਬੋਲਦੀ ਸੀ ਆ, ਹੁਣ ਤੱਕ ਇਹਨੂੰ ਜੇ ਟੋਕਦੀ ਨਾ ਨਾ ਅੱਜ ਨੂੰ ਇਹਦੇ ਪਤਾ ਲੱਗਦਾ ਇਹਨੂੰ। ਅੱਜ ਨੂੰ ਚੱਲ ਵਧੀਆ ਨੌਕਰੀ ਤੇ ਤਾਂ ਲੱਗ ਗਿਆ, ਘੱਟੋ ਘੱਟ ਜਿਹੜੇ ਮੈਂ ਮਿਹਣੇ ਮਾਰਦੀ ਸੀ ਇਹਦੇ ਕਿਤੇ ਨਾ ਕਿਤੇ ਦਿਲ ਤੇ ਗੱਲਾਂ ਲੱਗੀਆਂ ਹੋਣਗੀਆਂ। ਚੱਲ ਕੋਈ ਨਹੀਂ, ਮੈਂ ਕਿਹੜਾ ਘਰ ਦਾ ਮਾੜਾ ਚਾਹੁੰਦੀ ਆ, ਵੈਸੇ ਵੀ ਆਪਦੇ ਘਰਦਿਆਂ ਤੋਂ ਕਦੋਂ ਤੱਕ ਗੁੱਸਾ ਹੋ ਕੇ ਰਿਹਾ ਜਾਂਦਾ ਆ। ਗੁਰੀ ਦਾ ਤਾਂ ਸੁਭਾਅ ਹੀ ਇਦਾਂ ਦਾ, ਉਹ ਤਾਂ ਮਾੜਾ ਕੁ ਟਾਈਮ ਬੋਲ ਪੈਂਦਾ, ਫੇਰ ਉਹੋ ਜਿਹਾ ਹੀ ਹੋ ਜਾਂਦਾ। ਚੱਲ ਕੋਈ ਨਹੀਂ, ਵੱਡੀ ਬਹੂ ਆ ਫੇਰ ਵੀ ਮੈਂ ਘਰ ਦੀ, ਹੁਣ ਮੈਂ ਹੀ ਜੇ ਘਰੋਂ ਰੁੱਸ ਕੇ ਬੈਠੀ ਰਹੂੰਗੀ ਇਦਾਂ ਤਾਂ ਨਹੀਂ ਚੱਲਣਾ ਹੈਗਾ ਫਿਰ। ਚੱਲ ਦੇਖਦੀ ਆ ਜਾ ਕੇ। ਲੈ ਉਹ ਬੈਠੇ ਨੇ ਦੋਨੇ। ਚੱਲ ਪਹਿਲਾਂ ਤਾਂ ਨਾ ਥੋੜੇ ਜਿਹਾ ਦਿਓਰ ਦੇ ਕੰਨ ਖਿੱਚਦੀ ਆ ਵੀ ਦੱਸ ਬਈ ਮੈਨੂੰ ਲੈਣ ਕਿਉਂ ਨਹੀਂ ਆਇਆ ਤੂੰ।
ਵਿਆਹ ਹੋ ਪੁੱਤ, ਗੱਲ ਤਾਂ ਇਹੀ ਸੀ ਵੀ ਚੱਲ ਤੂੰ ਵਿਹਲਾ ਫਿਰਦਾ ਸੀਗਾ, ਉਹਨੂੰ ਵਿਹਲਾ ਚੰਗਾ ਨਹੀਂ ਲੱਗਦਾ ਸੀ, ਤਾਂ ਉਹ ਕਹਿ ਦਿੰਦੀ ਸੀਗੀ।
ਮਾਂ, ਭਾਬੀ ਤੁਰੀ ਆਉਂਦੀ ਆ।
ਵੇ ਹਾਂ ਪੁੱਤ, ਅੱਜ ਚੰਨ ਕਿੱਧਰੋਂ ਚੜਿਆ ਆ, ਆਪੇ ਹੀ ਤੁਰੀ ਆਉਂਦੀ ਇਹ।
ਆ ਜਾ ਆ ਜਾ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ, ਹੋਰ ਠੀਕ ਠਾਕ?
ਵਧੀਆ।
ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ?
ਸਤਿ ਸ੍ਰੀ ਅਕਾਲ ਤਾਂ ਠੀਕ ਐ, ਪਹਿਲਾਂ ਨਾ ਮੈਂ ਤੇਰੇ ਕੰਨ ਪੱਟਾਂ ਨਾ, ਕੀ ਗੱਲ ਆ ਮੈਨੂੰ ਐਂ ਦੱਸ, ਮੈਂ ਤੈਨੂੰ ਬੋਲਦੀ ਇੰਨੀ ਮਾੜੀ ਲੱਗਣ ਲੱਗ ਗਈ ਸੀ? ਸੂ ਸੂ ਕੀ ਕਰਦਾ ਕਿ ਤੈਨੂੰ ਸਰਕਾਰੀ ਨੌਕਰੀ ਦਾ ਮਾਣ ਜ਼ਿਆਦਾ ਹੋ ਗਿਆ ਸੀ ਵੀ ਆਪਣੀ ਭਾਬੀ ਨੂੰ ਭੁੱਲ ਗਿਆ ਤੇ ਲੈਣ ਵੀ ਨਹੀਂ ਆਇਆ।
ਲੈ ਭਾਬੀ, ਤੈਨੂੰ ਭਲਾ ਮੈਂ ਕਿਵੇਂ ਭੁੱਲ ਸਕਦਾ, ਮੰਮੀ ਨੇ ਫੋਨ ਕਰਤਾ ਦਿੱਤਾ ਸੀਗਾ ਤੈਨੂੰ।
ਜੇ ਮੰਮੀ ਨੇ ਕਰਿਆ ਸੀ, ਮਾੜਾ ਮੋਟਾ ਤੂੰ ਵੀ ਸੋਚ ਲੈਂਦਾ ਵੀ ਹਾਂ ਭਾਬੀ ਨੂੰ ਸਾਰੀ ਜ਼ਿੰਦਗੀ ਨਿਕਲ ਗਈ, ਮੈਨੂੰ ਕਦੇ ਦੇਸੀ ਘਿਓ ਦੇ ਕਦੇ ਕਾਸੇ ਦੇ ਪਰੌਂਠੇ ਬਣਾ ਬਣਾ ਕੇ ਖਵਾਉਂਦੀ ਨੂੰ।
ਨਹੀਂ ਬਸ ਬਸ, ਆ ਰੋਟੀਆਂ ਖਵਾ ਖਵਾ ਕੇ ਤੇ ਤੂੰ ਮੇਰੇ ਪੁੱਤ ਨੂੰ ਰੋਜ਼ ਸੁਣਾਉਂਦੀ ਰਹਿੰਦੀ ਸੀ ਹੈਂ।
ਲੈ ਮੰਮੀ, ਤੂੰ ਤਾਂ ਫੇਰ ਉਹੀ ਗੱਲਾਂ ਤੇ ਆ ਗਈ। ਮੈਂ ਤਾਂ ਵੱਡੀ ਸੀ। ਦੇਖ ਮੇਰੀ ਹੁਣ ਗੱਲ ਸੁਣ, ਜੇ ਉਦੋਂ ਦੀ ਮੈਂ ਇਹਨੂੰ ਨਾ ਝਿੜਕਦੀ, ਮਾੜੀ ਮਾੜੀ ਗੱਲ ਪਿੱਛੇ ਨਾ ਬੋਲਦੀ, ਤਾਂ ਅੱਜ ਨੂੰ ਇਹਨੇ ਆਪਣੇ ਦਿਮਾਗ ਤੇ ਨਾ ਜ਼ੋਰ ਨਹੀਂ ਸੀ ਪਾਉਣਾ, ਨਾ ਇਹਨੇ ਇੰਨੀ ਮਿਹਨਤ ਕਰਨੀ ਸੀ, ਤਾਂ ਹੀ ਤਾਂ ਇਹਨੂੰ ਅੱਜ ਸਰਕਾਰੀ ਨੌਕਰੀ ਮਿਲ ਗਈ।
ਚੱਲ ਭਾਬੀ, ਹੁਣ ਮੇਰੀ ਗੱਲ ਸੁਣ ਲੈ, ਹੁਣ ਨਾ ਤੂੰ ਆਪਦੇ ਸਮਾਨ ਦੀ ਲਿਸਟ ਬਣਾ ਕੇ ਮੈਨੂੰ ਦੇ ਦੇ, ਜਿਹੜੀ ਵੀ ਚੀਜ਼ ਲਿਆਉਣੀ ਹੈ ਨਾ ਮੈਂ ਤੈਨੂੰ ਲਿਆ ਕੇ ਦੇਊਂਗਾ।
ਮੈਂ ਤਾਂ ਕੀ ਲੈਣਾ ਦਿਓਰਾ, ਮੇਰੇ ਨਾ ਵਾਸਤੇ ਇੱਕ ਸੋਹਣਾ ਜਿਹਾ ਸੂਟ ਲਿਆ ਕੇ ਦੇ ਦੀ। ਆ ਤੇਰੇ ਬਾਈ ਨੂੰ ਤਾਂ ਕਿੰਨਾ ਟਾਈਮ ਹੋ ਗਿਆ ਕਹਿੰਦੀ ਨੂੰ, ਉਹਨ ਤੱਕ ਸੂਟ ਲਈ ਤਰਸਾ ਕੇ ਰੱਖਿਆ ਪਿਆ ਮੈਨੂੰ।
ਉਹ ਚੱਲ ਛੱਡੋ ਲੜਾਈਆਂ ਨੂੰ, ਮਸਾਂ ਮਸਾਂ ਖੁਸ਼ੀਆਂ ਦਾ ਦਿਨ ਆਇਆ ਹੈ। ਸ਼ੁਕਰ ਹੈ ਤੂੰ ਵੀ ਘਰੇ ਆ ਗਈ ਤਾਂ ਮੇਰੇ ਪੁੱਤ ਨੂੰ ਨੌਕਰੀ ਵੀ ਮਿਲ ਗਈ। ਹੁਣ ਤਾਂ ਬਸ ਮੇਰੇ ਪੁੱਤ ਦਾ ਛੇਤੀ ਛੇਤੀ ਵਿਆਹ ਹੋ ਜੇ।
ਲੈ ਮੰਮੀ, ਉਹ ਵਿਆਹ ਵੀ ਹੋ ਜਾਊਗਾ, ਨਾਲੇ ਹੁਣ ਤਾਂ ਸਮਾਂ ਤੇ ਫੇਰ ਵੀ ਸਰਕਾਰੀ ਨੌਕਰੀ ਮਿਲ ਗਈ ਇਹਨੂੰ, ਹੁਣ ਤਾਂ ਹਰੇਕ ਕੁੜੀ ਭੱਜ ਕੇ ਕਰਾਊਗੀ। ਨਾਲੇ ਉਹ ਵੀ ਇਹ ਕਿਹੜਾ ਮਾੜਾ, ਇੰਨਾ ਸੋਹਣਾ ਸੁਨੱਖਾ ਹੈਗਾ। ਜੇ ਸਾਲ ਨੂੰ ਦੋ ਸਾਲਾਂ ਨੂੰ ਹੋ ਜੂ, ਜੇ ਫੇਰ ਵੀ ਨਾ ਹੋਇਆ ਕੋਈ ਨਹੀਂ, ਮੈਂ ਆਪਣੀ ਰਿਸ਼ਤੇਦਾਰੀ 'ਚ ਕੋਈ ਦੇਖ ਲੂੰਗੀ ਕੁੜੀ।
ਉਹ ਕੋਈ ਨਾ ਭਾਬੀ, ਵਿਆਹ ਵੀ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ। ਤੈਂ ਤਾਂ ਐਂ ਵੀ ਕਿਹੜੇ ਵੇਲੇ ਦਿਓਰ ਨਾ ਮੇਰਾ ਮੇਰੇ ਹੱਥ ਤੇ ਲਿਆ ਕੇ ਪੈਸੇ ਰੱਖੇ ਪਹਿਲੀ ਤਨਖਾਹ।
ਲੈ ਫਿਰ ਰੱਖੇਗਾ ਨਹੀਂ? ਇਹ ਕੋਈ ਕਹਿਣ ਵਾਲੀ ਗੱਲ ਆ? ਮੇਰੇ ਹੱਥ ਤੇ ਰੱਖੇਗਾ, ਹੋਰ ਕਿਤੇ ਹੱਥ ਰੱਖੇਗਾ?
ਉਹ ਤੇਰੇ ਹੱਥ ਹੀ ਰੱਖੂੰਗਾ। ਨਾਲੇ ਜਿਹੜੀ ਤੂੰ ਸੂਟਾਂ ਦੀ ਗੱਲ ਕਰਦੇ ਸੀ ਨਾ, ਸੂਟ ਇੱਕ ਨਹੀਂ, ਜੇ ਕਹੇ ਨਾ ਸਾਰੀ ਦੁਕਾਨ ਖਰੀਦ ਕੇ ਤੇਰੇ ਨਾਲ ਲਵਾ ਦੂੰਗਾ ਮੈਂ।
ਨਾ ਨਾ ਦਿਓਰਾ, ਮੈਨੂੰ ਇੰਨਾ ਵੀ ਪੈਸੇ ਦਾ ਨਹੀਂ ਹੈਗਾ। ਬਸ ਤੂੰ ਮੇਰੀ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਜੇ ਮੈਂ ਤੈਨੂੰ ਬੋਲਦੀ ਸੀ ਨਾ, ਬਸ ਤੂੰ ਮਾੜਾ ਜਿਹਾ ਮੈਨੂੰ ਸਮਝ ਜਿਆ ਕਰ। ਮੈਂ ਤੇਰੇ ਕਰਕੇ ਹੀ ਕਹਿੰਦੀ ਸੀ, ਕਿਉਂਕਿ ਤੈਨੂੰ ਪਤਾ ਹੀ ਆ ਆਉਣ ਵਾਲਾ ਟਾਈਮ ਨਾ ਬਹੁਤ ਮਾੜਾ ਆਊਗਾ, ਤੇ ਅੱਜ ਕੱਲ ਦੀ ਕੁੜੀਆਂ ਵੀ ਉਹਨਾਂ ਦੇ ਕੋਈ ਚੀਜ਼ ਨੱਕ ਹੇਠਾਂ ਨਹੀਂ ਆਉਂਦੀਆਂ। ਕੀ ਪਤਾ ਕਿਹੋ ਜੀ ਕੁੜੀ ਮਿਲੇ ਤੈਨੂੰ, ਕਿਹੋ ਜੀ ਨਾ। ਕਿਉਂ ਮੰਮੀ?
ਊਂ ਤਾਂ ਪੁੱਤ ਤੇਰੀ ਭਾਬੀ ਬਥ- ਬਥੇਰੀ ਸਿਆਣੀ ਆ, ਬਹੁਤ ਸਿਆਣੀ ਆ, ਤੈਨੂੰ ਸਿਆਣੀਆਂ ਸਿਆਣੀਆਂ ਗੱਲਾਂ ਹੀ ਸਮਝਾਉਂਦੀ ਆ। ਤੂੰ ਵੀ ਸਮਝ ਜਿਆ ਕਰ, ਐ ਨਾ ਝੱਟ ਦੇਣੇ ਗੁੱਸਾ ਕਰ ਲਿਆ ਕਰ।
ਉਹ ਨਾ ਨਾ ਮਾਂ, ਮੈਂ ਕਿਹੜੀ ਗੱਲ ਦਾ ਗੁੱਸਾ ਕਰਾਂ ਭਰਜਾਈ ਦਾ। ਲੈ ਕਰ ਭਾਬੀ, ਤੂੰ ਬੈਠ, ਤੇਰੇ ਵਾਸਤੇ ਪਹਿਲਾਂ ਮੈਂ ਪਾਣੀ ਲਿਆਵਾਂ।
ਨਾ ਨਾ ਦਿਓਰਾ, ਬੈਠਾ ਰਹਿ, ਪਾਣੀ ਦੀ ਕੀ ਗੱਲ ਹੈ, ਆਪਾਂ ਗੱਲਾਂ ਕਰਦੇ ਆਂ।
<laughs> ਚੱਲ ਚੰਗਾ, ਹੋਰ ਦੱਸ, ਘਰੇ ਮਾਸੀ ਮਾਸੀ ਸਾਰੇ ਠੀਕ ਸੀਗੇ?
ਸਾਰੇ ਠੀਕ ਠਾਕ।
ਵੇ ਪੁੱਤ, ਉੱਥੇ ਤਾਂ ਸਾਰੇ ਠੀਕ ਠਾਕ ਹੀ ਹੋਣਗੇ। ਜਿੱਥੇ ਤੇਰੀ ਭਾਬੀ ਰਹੇ ਉੱਥੇ ਭਲਾਂ ਦੀ ਕੋਈ ਠੀਕ ਨਾ ਰਹੇ, ਹੋ ਸਕਦਾ ਐਦਾਂ? ਨਾਲੇ ਮੇਰੀ ਗੱਲ ਸੁਣ ਪੁੱਤ, ਤੂੰ ਨਾ ਐ ਰੁੱਸ ਕੇ ਨਾ ਜਾਇਆ ਕਰ। ਤੈਨੂੰ ਪਤਾ ਗੁਰੀ ਦਾ ਕਿੰਨਾ ਬੁਰਾ ਹਾਲ ਹੈ, ਵਿਚਾਰਾ ਕਦੇ ਖੇਤ ਕਦੇ ਉਰੇ, ਕਦੇ ਖੇਤ ਕਦੇ ਉਰੇ, ਇੰਨਾ ਕੁ ਮੂੰਹ ਨਿਕਲਿਆ ਪਿਆ ਉਹਦਾ, ਤੇਰੇ ਬਿਨਾਂ ਆਉਂਦਾ ਵੀ ਚਿੱਤ ਨਹੀਂ ਲੱਗਦਾ।
ਹਾਂ ਹਾਂ ਮੰਮੀ ਜੀ, ਉਹ ਤਾਂ ਮੈਨੂੰ ਪਤਾ ਵੀ ਗੁਰੀ ਦਾ ਮੇਰੇ ਬਿਨਾਂ ਜੀ ਨਹੀਂ ਲੱਗਿਆ ਹੋਣਾ, ਤੇ ਵੈਸੇ ਵੀ ਮੇਰਾ ਕਿਹੜਾ ਜੀ ਲੱਗਿਆ। ਤੇ ਤੁਹਾਨੂੰ ਤਾਂ ਪਤਾ ਹੀ ਆ, ਜਿੱਥੇ ਪਿਆਰ ਹੁੰਦਾ ਲੜਾਈਆਂ ਤਾਂ ਉੱਥੇ ਮਾੜੀਆਂ ਮੋਟੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਚਲੋ ਤੁਸੀਂ ਉਹ ਗੱਲ ਛੱਡੋ, ਤੂੰ ਮੇਰੀ ਗੱਲ ਸੁਣ ਬੇ ਦਿਓਰਾ, ਆ ਵਿਆਹ ਵੂ ਕਰਾਉਣ ਦੀ ਨਾ ਕਾਹਲੀ ਨਾ ਕਰੀ ਬਾਹਲੀ। ਤੈਨੂੰ ਤਾਂ ਪਤਾ ਹੀ ਆ ਵੀ ਅੱਜ ਕੱਲ ਦੀ ਜਿਹੜੀਆਂ ਨੂੰਹਾਂ ਨੇ ਨਾ, ਘਰ 'ਚ ਤਾਂ ਬਾਅਦ ਚ ਆਉਂਦੀਆਂ ਨੇ ਤੇ ਹਿੱਸੇ ਪਹਿਲਾਂ ਪਰਖਣ ਲੱਗ ਜਾਂਦੀਆਂ ਨੇ, ਮੁੜ ਕੇ ਝਾਕੇਗਾ ਫਿਰ।
ਲੈ ਵੇ ਬਾਵੇ, ਤੇਰੀ ਭਰਜਾਈ ਤਾਂ ਕਿੰਨੀਆਂ ਸਿਆਣੀਆਂ ਗੱਲਾਂ ਕਰਨ ਲੱਗ ਗਈ। ਊਂ ਧੀਏ ਗੁੱਸਾ ਨਾ ਕਰੀ, ਕਸਰ ਤਾਂ ਤੂੰ ਵੀ ਨਹੀਂ ਛੱਡੀ ਕੋਈ।
ਮੰਮੀ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਆ? ਆਹ ਦੇਖ ਲੈ ਦਿਓਰਾ, ਫਿਰ ਤੁਸੀਂ ਸਾਰੇ ਮੇਰੇ ਮਗਰ ਪੈ ਜਾਂਦੇ ਹੋ। ਆ ਹਾਲੇ ਮੈਂ ਆਈ ਆ ਤੇ ਮੰਮੀ ਪਹਿਲਾਂ ਸ਼ੁਰੂ ਹੋ ਗਈ ਲੜਾਈ ਵੱਲ।
ਉਹ ਚੱਲ ਕੋਈ ਗੱਲ ਨਹੀਂ ਭਰਜਾਈ, ਛੱਡ ਗੱਲ ਨੂੰ ਹੈ। ਨਾਲੇ ਹੁਣ ਤੂੰ ਜ਼ਿਆਦਾ ਜ਼ੋਰ ਪਾ ਰਹੀ ਹੈ ਮੇਰੇ ਵਿਆਹ ਵਾਸਤੇ, ਪਰ ਜੇ ਤੂੰ ਇੰਨਾ ਜ਼ੋਰ ਪਾਈ ਰਹੀ ਹੈ ਨਾ, ਤੂੰ ਜਦੋਂ ਕਹੇਂਗੀ, ਜਿੱਥੇ ਕਹੇਂਗੀ, ਉੱਥੇ ਵਿਆਹ ਕਰਨ ਨੂੰ ਤਿਆਰ ਹਾਂ ਮੈਂ। ਹੁਣ ਤਾਂ ਖੁਸ਼ ਐ?
ਹਾਂ ਹਾਂ, ਖੁਸ਼ ਤਾਂ ਹੈਗੀ ਆ, ਪਰ ਆਪਾਂ ਹਲੇ ਨਹੀਂ ਕਰਾਉਂਦੇ, ਥੋੜਾ ਠਹਿਰ ਕੇ ਕਰਾਵਾਂਗੇ। ਕਿਆ ਮੰਮੀ?
ਨਹੀਂ ਨਹੀਂ ਭਾਈ, ਮੈਂ ਤੇ ਮੇਰੇ ਪੁੱਤ ਦਾ ਜਿੰਨੀ ਛੇਤੀ ਹੋ ਸਕਿਆ ਓਨੀ ਛੇਤੀ ਵਿਆਹ ਕਰਨਾ। ਕੀ ਪਤਾ ਬਾਅਦ ਚ ਮੇਰੇ ਮਗਰੋਂ ਕੋਈ ਪੁੱਛੇ ਮੇਰੇ ਪੁੱਤ ਨੂੰ ਕਿ ਨਾ ਪੁੱਛੇ।
ਲੈ ਮੰਮੀ, ਤੂੰ ਤਾਂ ਐਂ ਕਰਦੇ ਆ ਜਿਵੇਂ ਬੇਗਾਨਾ ਹੁੰਦਾ। ਚੱਲ ਕੋਈ ਗੱਲ ਨਹੀਂ, ਜੇ ਤੂੰ ਛੇਤੀ ਕਰਾਉਣਾ ਨਾ, ਤੈਨੂੰ ਕੁੜੀ ਲੱਭਣ ਦੀ ਲੋੜ ਨਹੀਂ ਹੈਗੀ। ਹੈਗੀ ਮੇਰੀ ਰਿਸ਼ਤੇਦਾਰੀ 'ਚ ਇੱਕ ਕੁੜੀ, ਜਮਾਂ ਹੀ ਮੇਰੇ ਵਰਗੀ ਆ ਗਊ। ਉਹਦੇ ਮੂੰਹ 'ਚ ਤਾਂ ਵਿਚਾਰੇ ਦੇ ਜਿਵੇਂ ਬੋਲ ਹੀ ਨਹੀਂ ਹੈਗਾ, ਤੇ ਨਾਲੇ ਕੰਮ ਧੰਦਾ ਐ ਚੰਡ ਕੇ ਰੱਖਦੀ ਆ ਤੇ ਸਾਰਿਆਂ ਨੂੰ ਪਿਆਰ ਨਾਲ ਰੱਖਦੀ ਆ। ਮੈਂ ਤਾਂ ਆਪਦੇ ਵਰਗੀ ਕੁੜੀ ਲਿਆਉਂਗੀ ਘਰ 'ਚ, ਜਿਹੜੀ ਘਰ ਸਾਂਭ ਕੇ ਰੱਖੇ। ਕੁਛ ਬੋਲੇ ਨਹੀਂ ਤੁਸੀਂ, ਕੀ ਹੋ ਗਿਆ?
ਨਹੀਂ ਧੀਏ, ਠੀਕ ਆ, ਕੋਈ ਨਹੀਂ, ਕਰ ਲੈਨੇ ਆ ਸਲਾਹ।
ਹਾਂ ਚਲੋ ਫਿਰ ਮੈਂ ਜਾਨੀ ਆਂ ਅੰਦਰ, ਤੇ ਨਾਲ ਤੁਹਾਨੂੰ ਚਾਹ ਪਾਣੀ ਲਿਆ ਕੇ ਦਿੰਨੀ ਆ। ਕੁੜੀ ਕਾੜੀ ਨਹੀਂ ਤੁਸੀਂ ਨੇ ਲੱਭਣੀ, ਮੈਂ ਤਾਂ ਆਪਣੀ ਪਸੰਦ ਦੀ ਲੈ ਕੇ ਆਉਂਗੀ। ਨਾਲ ਤੁਹਾਨੂੰ ਤਾਂ ਪਤਾ ਹੀ ਆ, ਅੱਜ ਕੱਲ ਦੀਆਂ ਕੁੜੀਆਂ ਕਿਹੋ ਜਿਹੀਆਂ ਹੁੰਦੀਆਂ ਨੇ, ਕਲੇਸ਼ ਪਾਉਣੋਂ ਨਹੀਂ ਹਟਦੀਆਂ ਹੈਗੀਆਂ। ਮੈਂ ਤਾਂ ਆਪਦੇ ਵਰਗੀ ਲਿਆਉਂ ਜਿਹਦਾ ਚਿਹਰਾ ਵੀ ਹੱਸੂ ਹੱਸੂ ਕਰਦਾ ਹੋਵੇ। ਠੀਕ ਹੈ?
ਹਾਂ ਹਾਂ।
ਹਾਂ।
ਹਾਂ, ਲੈ ਭਰਜਾਈ ਲੈ।